ਬੋਹਾ ਏਰੀਆ ਆ ਗਿਆ।
ਬੋਹੇ ਆ ਗਏ ਬਸ।
ਬੋਹੇ ਦੇ ਆਸ-ਪਾਸ ਫੁੱਲ ਮੀਂਹ ਹੈ। ਬਰਸਾਤ ਹੋ ਰਹੀ ਹੈ ਬਾਈ ਜੀ ਸਵੇਰ ਤੋਂ, ਤਕਰੀਬਨ ਚਾਰ ਵਜੇ ਤੋਂ। ਏਰੀਆ ਬੁਢਲਾਡਾ, ਬੋਹਾ, ਰਤੀਆ, ਹਰਿਆਣੇ ਦੇ ਨੇੜਲੇ ਏਰੀਏ। ਦੇਖੋ ਜੀ।
ਹੈਲੋ ਬਾਈ, ਮੀਂਹ ਪਈ ਜਾਂਦਾ, ਪਿੰਡੀ ਖੜੇ ਆ ਯਾਰ। ਹੈ ਟੱਪ ਕੇ ਬਾਈ ਬੋਹਾ ਟੱਪ।
ਹੌਲੀ ਚੱਲ ਯਾਰ, ਆਰਾਮ ਨਾਲ ਚੱਲ, ਕੁਛ ਨਹੀਂ ਹੁੰਦਾ। ਇੱਕ ਮਿੰਟ, ਮਾੜੀ ਵੀਡੀਓ ਬਣਾ। ਇਹ ਬੋਹਾ, ਰਤੀਆ, ਬੁਢਲਾਡਾ ਇਸ ਏਰੀਏ 'ਚ ਵੱਧ ਆ, ਹਜੇ ਉੱਧਰ ਨਹੀਂ ਪਹੁੰਚਿਆ। ਦੇਖੋ ਜੀ।